ਮੇਰਾ ਨਾਮ ਹੈ ਜੀ ਨੀਰੇਜ ਵਰਮਾ ਤੇ ਕੀ ਹੋਇਆ ਕੀ ਹੈ ਇੱਕ ਵੀਡੀਓ ਤੁਹਾਡੀ ਬਹੁਤ ਕੁੱਝੀ ਨਾਲ ਵਾਇਰਲ ਹੋ ਗਈ ਕੱਲ ਕੱਲ ਦੇਰ ਸ਼ਾਮ ਰਾਤ ਦੀ ਕੱਲ ਹੈ ਜੀ ਮੈਂ ਆਪਣੀ ਕਟਿੰਗ ਕਰਾਉਣ ਵਾਸਤੇ ਤੁਹਾਨੂੰ ਪਤਾ ਹੀ ਹੈ ਕਿ ਮਹੀਨੇ ਬਾਅਦ ਜਾ ਕੇ ਸਾਨੂੰ ਲੋੜ ਪੈ ਜਾਂਦੀ ਹੈ ਦਾੜੀ ਮੈਂ ਆਪਣੀ ਸੈੱਟ ਕਰਾਉਣ ਵਾਸਤੇ ਮਥੇ ਆਪਣਾ ਜਿਹੜਾ ਮੇਰਾ ਨਾਈ ਜਿਹੜਾ ਹੈਗਾ ਉਹ ਕੋਈ ਮੈਂ ਜਾਂਦਾ ਫੜਕੋਪਾਰ ਮੁੰਨ ਵਰਗੇ ਨਾਮ ਹੈਗਾ ਹੈਡਰੇਸਰ ਹੈਗਾ ਉਹ ਕੋਈ ਮੈਂ ਜਾ ਕੇ ਆਪਣੀ ਕਟਿੰਗ ਕਰਾ ਕੇ ਵਾਪਸ ਆ ਰਿਹਾ ਸੀ ਕਿ ਗਿਆ ਵੀ ਮੈਂ ਕੱਲਾ ਸੀ ਪੈਦਲ ਕੱਲੇ ਵਾਪਸ ਪੈਦਲ ਆ ਰਿਹਾ ਸੀ ਉਥੋਂ ਮੈਂ ਜਦੋਂ ਮੈਂ ਉਥੋਂ ਦੀ ਉਹਨਾਂ ਦਾ ਜਿਹੜਾ ਜਿਹੜਾ ਇਹਨਾਂ ਨੇ ਨਿੰਗਾ ਨੇ ਜਿਹੜਾ ਉੱਥੇ ਲਗਾਇਆ ਆਪਣਾ ਅੱਡਾ ਉਹ ਪੱਕਾ ਹੋ ਗਿਆ ਤਾਂ ਪਹਿਲੇ ਮੈਂ ਇਹਨਾਂ ਦੇਖਿਆ ਸੀ ਗੱਡੀ ਉੱਪਰ ਵੀ ਚਦੇ ਹੁੰਦੀ ਸੀ ਸਾਮਾਨ ਆਪਣਾ ਸਾਰਾ ਇਹ ਹੁਣ ਇਹਨਾਂ ਨੇ ਪੱਕਾ ਉੱਥੇ ਅੱਡਾ ਲਗਾ ਲਿਆ ਤਾਂ ਮੇਰੇ ਖਿਆਲ ਚ 15 ਤੋਂ 20 ਦਿਨ ਤੋਂ ਉੱਪਰ ਹੋ ਚੁੱਕੇ ਹੋਏ ਨੇ ਇਹਨਾਂ ਨੂੰ ਜਿਆਦਾ ਸਮਾਂ ਹੋ ਗਿਆ ਹੋਏਗਾ ਤੇ ਉੱਥੋਂ ਮੈਂ ਜਿੱਦਾਂ ਕ੍ਰੋਸ ਕੀਤਾ ਕੇ ਜਾ ਕੇ ਲੈਣਾ ਤੋਂ ਜਸਟ ਥੋੜਾ ਨਾਲ ਹੀ ਉੱਥੇ ਇੱਕ ਖੋਖਾ ਜਿਹਾ ਲੱਗਾ ਦਾ ਅੰਡਿਆਂ ਵਾਲਿਆਂ ਦਾ ਮੈਂ ਪਿਓਰ ਵੈਸ਼ਨੂ ਹੈਗਾ ਮੈਂ ਕੋਈ ਵੀ ਮਾਸ ਮਦਰਾ ਕੋਈ ਨਸ਼ਾ ਕਿਸੇ ਤਰੀਕੇ ਦਾ ਮੈਂ ਨਹੀਂ ਕਰਦਾ ਨਾ ਹੀ ਮੈਂ ਸਪੋਰਟ ਕਰਦਾ ਠੀਕ ਹੈ ਮੈਂ ਉੱਥੋਂ ਜਿੱਦਾਂ ਹੀ ਨਿਕਲਿਆ ਵਾਂ ਤੇ ਮੇਰੇ ਸਾਹਮਣੇ ਹੀ ਸਾਹਮਣੇ ਸਾਹਮਣੇ ਇਹ ਉਹਨਾਂ ਨੇ ਨਾ ਇੱਕ ਨਿਹੰਗ ਦੇ ਵਿੱਚ ਦੋ ਨਿਹੰਗਾਂ ਵਿੱਚ ਇੱਕ ਨਿਹੰਗ ਨੇ ਨਾ ਉੱਥੇ ਇੱਕ ਖੜੇ ਵਿਅਕਤੀ ਨੂੰ ਜਿਹੜਾ ਮੋਹਨਾ ਸੀ ਜਿਹੜਾ ਕਿ ਮੇਰੇ ਵਰਗਾ Hindu ਸੀ ਉਹਨੂੰ ਚਪੇੜਾਂ ਮਾਰੀਆਂ ਚਪੇੜਾਂ ਮਾਰ ਕੇ ਉਹਨੂੰ ਦੁੜਾਇਆ ਉੱਥੋਂ ਦੀ ਠੀਕ ਹੈ ਤੁਸੀਂ ਸਿਗਰਟ ਬੀੜੀ ਪੀਂਦੇ ਤੇਨੂੰ ਨਹੀਂ ਪਤਾ ਹੈਗਾ ਉਹ ਖੋਖੇ ਦੇ ਖੜਾ ਸੀ ਹਾਲਾਕੀ ਉਹ ਆਂਡੇ ਨਾਲ ਖੋਕਾ ਸੀ ਉਹ ਆਂਡੇ ਵੇਚਣ ਦਾ ਉਹ ਆਪਣੀ ਸਿਕਰਟ ਬੀੜੀ ਲਗਾਣ ਦੇ ਉਹਨੂੰ ਕਹਿੰਦਾ ਉਹ ਕਹਿੰਦਾ ਉਹ ਅਗੋ ਕਹਿੰਦਾ ਕਿ ਮੈਨੂੰ ਥੋੜਾ ਪਤਾ ਭਾਜੀ ਮੈਂ ਥੋੜਾ ਉਹਨੂੰ ਕਹਿੰਦੇ ਪੀ ਇੱਥੇ ਕਰਨ ਕਹਿੰਦਾ ਤੈਨੂੰ ਮੈਂ ਤੇਰਾ ਕੱਲ ਤੋਂ ਅੱਥੇ ਹੱਡਾ ਨਹੀਂ ਲੱਗਣ ਦੇਣਾਗਾ ਮੈਂ ਬਿਲਕੁਲ ਉਹ ਲੱਗ ਕੇ ਆ ਗਿਆ ਮੈਂ ਇੱਕ ਸੈਕਿੰਡ ਵਾਸਤੇ ਉੱਥੇ ਰੁਕ ਗਿਆ ਕਿ ਕੀ ਗੱਲ ਹੋਣ ਦੀ ਹੈਗੀ ਤੇ ਮੈਂ ਕਿਹਾ ਜੀ ਬਾਬਾ ਜੀ ਕੀ ਗੱਲ ਹੋਈ ਹੈਗੀ ਤੁਸੀਂ ਇਹਨੂੰ ਇਦਾਂ ਕਿਉਂ ਕਹਿ ਰਹੇ ਹੋ ਕਹਿੰਦਾ ਇਹਨੂੰ ਇਹ ਇਹਨੂੰ ਕਿੰਨੀ ਵਾਰੀ ਕਿਹਾ ਹੋਇਆ ਇੱਥੇ ਇਹ ਸਿਕਟਾ ਮੀਡੀਆ ਪਿਆਣ ਰਿਹਾ ਵਾ ਇਹਨੂੰ ਪਤਾ ਨਹੀਂ ਹੈਗਾ ਮ ਕਹਿੰਦਾ ਇਹਨੂੰ 20 ਸਾਲ ਹੋ ਗਏ ਮੈਂ ਕਹਿੰਦਾ ਬਾਬੇ ਤੁਸੀਂ ਕਿੰਨੇ ਦਿਨ ਹੋ ਗਏ ਤੁਹਾਨੂੰ ਅੱਡਾ ਲੱਗਾ ਕਹਿੰਦਾ ਉਹਨੂੰ ਸਾਨੂੰ 15 ਦਿਨ ਹੋ ਗਏ ਮੈਂ ਕਹਿੰਦਾ ਬਾਬਾਏ ਉਹ 20 ਸਾਲ ਤੋਂ ਇੱਥੇ ਅੱਡਾ ਲਗਾਣ ਰਿਹਾ ਤੁਸੀਂ 15 ਦਿਨ ਹੋਏ ਨੇ ਤੁਸੀਂ ਉਹਨੂੰ ਕਹਿੰਦੇ ਤੇਰਾ ਅੱਡਾ ਚੁਕਾ ਦਾਂਗੇ ਮੈਂ ਕਹਿੰਦਾ ਇਹ ਗੱਲ ਗਲਤ ਹੈਗੀ ਐ ਐਨੀ ਗੱਲ ਕਹਿਣ ਦੀ ਗੱਲ ਹੋਈ ਹੈ ਬਸ ਉਹਨੂੰ ਉਤਾਤ ਜੜ ਗਿਆ ਉਹਨੂੰ ਗੁੱਸਾ ਜੜ ਗਿਆ ਕਿਨੇ ਮੈਨੂੰ ਗਲਤ ਕਹਿਆ ਕਿਦਾਂ ਦਿੱਤਾ ਫਿਰ ਉਸ ਤੋਂ ਬਾਅਦ ਇਹ ਤੁਹਾਨੂੰ ਮੈਂ ਦੱਸਣਾ ਪੰਜਾਬੀ ਦੇ ਵਿੱਚ ਉਹ ਸਮਝਦਾ ਕਿ ਮੈਂ ਭਈਆ ਮੂਹਿਆ ਹੈਗਾ ਕਿ ਤੋਂ ਬਾਹਰੋਂ ਆਇਆ ਦਾ ਕਿ ਸ਼ਾਇਦ ਕਿ ਅੱਦਾ ਮੈਂ ਰਾਹ ਗਿਰਿ ਕਿਉਂਕ ਅੱਜ ਦੇ ਅੱਜ ਦੇ ਸਮੇਂ ਦੇ ਵਿੱਚ ਇਸ ਵੇਲੇ ਤੁਹਾਨੂੰ ਪਤਾ ਪੈਂਦਾ ਪੰਜਾਬ ਸਾਡੇ ਪੰਜਾਬ 'ਚ ਇਸ ਵੇਲੇ ਫਸਲਾਂ ਫਸਲਾਂ ਲੱਗਣੀਆਂ ਨੇ ਝੋਨਾ ਲੱਗਣ ਡਿਆ ਵਾ ਤੇ ਪਰਦੇਸੀ ਵੀ ਆਏ ਹੁੰਦੇ ਨੇ ਉਹਨੇ ਮੈਨੂੰ ਇਹੀ ਸਮਝਿਆ ਸ਼ਾਇਦ ਕਿ ਤੂੰ ਮਤਲਬ ਸਮਝਾਉਣਾ ਪੰਜਾਬੀ 'ਚ ਮੈਂ ਕੌਣ ਆ ਕੀ ਮੈਂ ਕਹਾਂ ਮੈਂ ਵੀ ਪੰਜਾਬੀ ਹੈਗਾ ਮੈਂ ਵੀ ਇੱਥੋਂ ਦਾ ਰਹਿਣ ਵਾਲਾ ਵਾ ਦੱਸੋ ਕੀ ਗੱਲ ਕੀ ਗੱਲ ਕਰਨੀ ਦੱਸੋ ਗੱਲ ਕਰਨੀ ਮੈਂ ਕਰਨਾ ਗੱਲ ਤੁਰਕ ਜਾ ਰ ਮਗਰੋਂ ਆ ਕੇ ਬਟਚਾ ਨਾਲ ਫੜ ਗਏ ਤੇ ਮੇਰੇ ਤੇ ਮਾਰਨ ਦਾ ਹਮਲਾ ਕੀਤਾ ਮੈਂ ਆਪਣੇ ਬਚਾਵ ਲਈ ਉਹਨਾਂ ਨੂੰ ਰੋਕਿਆ ਰੋਕੇ ਮੈਂ ਫੜ ਲਿਆ ਤੇ ਫੇ ਇਹ ਮੇ ਕੋ ਕੁ ਛੁੜਾਣ ਦੀ ਕੋਸ਼ਿਸ਼ ਕੀਤੀ ਇਹਨਾਂ ਮੇ ਕੋ ਛੁੜਾ ਨਹੀਂ ਪਾਏ ਇੱਕalle ਇਹਨਾਂ ਬੜਾ ਜੋਲ ਹੈ ਛੁੜਾ ਨਹੀਂ ਪਾਏ ਮੇ ਕੋ ਮੁੜ ਕੇ ਇਹਨੇ ਦੂਜੇ ਨੇ ਵੇਖਿਆ ਕਿ ਇਹ ਕੱਲਾ ਇੱਕ ਮਤਲਬ ਸੰਭਾਲਿਆ ਨਹੀਂ ਜਾਣ ਰਿਹਾ ਦੂਜੇ ਨਿਹੰਗ ਨੇ ਮਗਰੋਂ ਆ ਕੇ ਮੇਰੇ ਤੇ ਹਮਲਾ ਕਰ ਦਿੱਤਾ ਕਿਸ ਚੀਜ਼ ਨੇ ਕੀਤਾ ਮੈਨੂੰ ਨਹੀਂ ਪਤਾ ਕਿ ਮੇਰੇ ਮਗਰੋਂ ਦੇ ਆ ਕੇ ਹਮਲਾ ਕੀਤਾ ਹੈਗਾ ਮੈਂ ਹਮਲਾ ਇਨਾਂ ਨੂੰ ਜ਼ੋਰ ਦੀ ਕੀਤਾ ਮੈਂ ਸੜਕ ਤੇ ਜਾ ਕੇ ਦੇਖਿਆ ਉਸ ਤੋਂ ਬਾਅਦ ਇਹਨਾਂ ਨੇ ਮੇਰੇ ਤੇ ਕੀ ਵਰਸਾਇਆ ਵਾ ਕੀ ਕੀਤਾ ਮੈਨੂੰ ਹੋਸ਼ ਹੀ ਨਹੀਂ ਰਹੀ ਜਦੋਂ ਮੈਨੂੰ ਹੋਸ਼ ਆਈਏ ਤੇ ਮੈਨੂੰ ਅੱਖਾਂ ਦਾ ਧੁੰਦਲਾ ਹੋ ਗਿਆ ਮੇਰਾ ਬਿਲਕੁਲ ਹੀ ਕੁਝ ਸੈਕਿੰਡ ਵਾਸਤੇ ਮੇਰੇ ਅੱਥੇ ਮੱਥੇ ਤੇ ਲੱਗੀਆਂ ਜੀ ਅੱਥੇ ਮੋਢੇ ਤੇ ਲੱਗੀਆਂ ਨੇ ਸੱਟਾਂ ਕਿਉਂਕਿ ਇਹਨਾਂ ਨੇ ਵਰਸਾਈ ਗਏ ਨੇ ਵਰਸਾਈ ਗਏ ਨੇ ਆਪਣਾ ਬਚਾਅ ਕੀਤਾ ਮੇਰੇ ਆ ਬਾਹਾਂ ਤੇ ਲੱਗੀਆਂ ਨੇ ਪੂਰੀ ਸੱਟਾਂ ਅੱਥਰ ਤੇ ਲੱਗੀਆਂ ਐ ਐਸ ਸੀ ਬੋਡੀ ਤੇ ਉੱਪਰ ਸਾਰੀ ਹਾਂਜੀ ਉਸੇ ਲਈ ਮੈਂ ਕਰ ਦਿੱਤੀ ਜੀ ਔਰ ਜਦੋਂ ਉੱਥੋਂ ਮੈਂ ਆਪਣਾ ਥੋੜਾ ਮੈਂ ਦੇਖਿਆ ਕਿ ਮੇਰੇ ਬਹੁਤ ਲੋਗ ਵਗਣ ਡਿਆ ਉੱਥੇ ਜਿਹੜੇ ਰਾਹ ਗੇ ਨੰਗਣ ਡੇ ਉੱਚੇ ਲੇਡੀਜ਼ ਵੀ ਕੁਝ ਹੈ ਗਿਆਂ ਹੀ ਕਹਿੰਦੇ ਉਹ ਉਹਨੂੰ ਬਚਾਓ ਲੇਡੀਜ਼ ਇੱਕ ਮੈਂ ਦੇਖਿਆ ਉਹ ਗੈਂਡੀ ਨੂੰ ਬਚਾਓ ਵਿਚਾਰਾ ਫੋਨ ਵੱਗਣ ਡਿਆ ਸੀ ਕੋਈ ਮਦਦ ਕਰੋ ਕੋਈ ਮਦਦ ਕਰਨ ਵਾਸਤੇ ਨਹੀਂ ਆਇਆ ਦੇਖੋ ਇੰਨੇ ਉਥੇ ਲੋਕ ਆਲੇ ਦੁਆਲੇ ਦੁਕਾਨਾਂ ਵਾਲੇ ਉਥੇ ਦੁਕਾਨਾਂ ਖੋਲ ਕੇ ਬੈਠੇ ਇੰਨੇ ਲੋਕ ਭੀੜ ਹੈਗੀ ਹੈ ਕਿਸੇ ਨੇ ਕੋਈ ਮਦਦ ਨਹੀਂ ਕੀਤੀ ਆਗੇ ਮੇਰੇ ਮੈਂ ਉਥੋਂ ਆਪਣਾ ਬਚਾਅ ਕਰਦੇ ਹੋਏ ਮੈਂ ਜਾ ਕੇ ਉਥੇ ਲੱਗੜੀ ਦੀ ਦੁਕਾਨ ਜਿਹੜੀ ਹੈਗੀ ਪੀ ਸੇਫਟੀ ਵਾਸਤੇ ਮੈਂ ਉਥੇ ਜਲੇਬੀਆਂ ਵਾਲੀ ਦੁਕਾਨ ਦੇ ਵਿੱਚ ਚਲਾ ਗਿਆ ਠੀਕ ਹੈ ਉਥੇ ਆਪਣੀ ਵੀ ਸੇਫਟੀ ਕਰਨ ਵਾਸਤੇ ਤੇ ਥੋੜਾ ਆਪਣੇ ਜਿਹੜੇ ਹੈਗੇ ਆ ਰਿਸ਼ਤੇਦਾਰਾਂ ਨੂੰ ਆਪਣੇ ਘਰ ਦੇ ਨੂੰ ਦੱਸਣ ਵਾਸਤੇ ਸਭ ਤੋਂ ਪਹਿਲੇ ਮਨੇ ਫੋਨ ਕੀਤਾ ਮਨੇ ਪਿਤਾ ਜੀ ਨੂੰ ਫੋਨ ਕੀਤਾ ਕੀ ਦਦ ਮੇਤੀ ਹੈ ਗੱਲ ਹੋ ਗਈ ਤੁਸੀਂ ਆਓ ਉਸ ਤੋਂ ਬਾਅਦ ਮੈਂ 112 ਤੇ ਕਾਲ ਕੀਤੀ ਉਸ ਤੋਂ ਬਾਅਦ ਮੈਂ 108 ਤੇ ਕਾਲ ਕੀਤੀ ਐਂਬੂਲੈਂਸ ਦੀ ਮੈਨੂੰ ਲੋੜ ਹੈਗੀ ਮੈਂ ਇਸੇ ਇੰਨੀ ਗੱਲ ਤੋਂ ਕਿ ਤੁਸੀਂ ਰੋਕਿਆ ਜਾਂ ਪੁੱਛਿਆ ਮੈਂ ਸਿਰ ਇੰਨੀ ਗੱਲ ਕੀਤੀ ਇਸ ਗੱਲ ਤੋਂ ਉਹਨਾਂ ਨੂੰ ਗੁੱਸਾ ਲੱਗ ਗਿਆ ਕਿ ਹਾਂ ਤੂੰ ਮੈਨੂੰ ਗਲਤ ਕਹਿਦ ਕਿ ਸਦਾ ਦਿੱਤਾ ਕਹਿੰਦਾ ਇਹ ਅਸੀਂ ਬਦਮਾਸ਼ ਹੁੰਨੇ ਆ ਅਸੀਂ ਤੇ ਬਦਮਾਸ਼ੀ ਕਰਕੇ ਦੱਸਾਂਗੇ ਮਤਲਬ ਉੱਥੇ ਉੱਥੇ ਤੁਸੀਂ ਜਾ ਕੇ ਉੱਥੋਂ ਦੇ ਉਸ ਏਰੀਆ ਤੇ ਜਾ ਕੇ ਪੁੱਛ ਸਕਦੇ ਹੋ ਕੱਲ ਉਹਨਾਂ ਨੇ ਆਪੇ ਉਸ ਤੋਂ ਬਜ਼ਾਰ ਵਾਲ ਨੇ ਨਾਲੇ ਗੱਲ ਕਹੀ ਏ ਕਿ ਰੋਜ਼ ਦਾ ਨਿਤ ਦਾ ਇਹਨਾਂ ਦਾ ਕੰਮ ਹੋ ਗਿਆ ਇਹ ਮਾਰਦੇ ਘੁੱਟਦੇ ਰੋਜ਼ ਅੱਜ ਤੁਹਾਡੀ ਮੈਂ ਕਿਹਾ ਅੱਜ ਦਾ ਮੈਂ ਅੱਜ ਫੇ ਮੇਰੀ ਵਾਰੀ ਸੀ ਤੇ ਅੱਜ ਮੈਂ ਰੁਕਿਆ ਹੋਇਆ ਅੱਜ ਮੇਰੇ ਤੇ ਜਾਣਨੇ ਵਾ ਹਵਲਾ ਕਰ ਦਿੱਤਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਇੱਥੇ ਨਿਹੰਗ ਸਿੰਘ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਚਲਦਾ ਵੀਰ ਚੱਕਰਵਰਤੀ ਪੰਜਵਾਂ ਨਿਸ਼ਾਨ ਮਿਸਲ ਸ਼ਹੀਦ ਬਾਬਾ ਸੁਖਾ ਸਿੰਘ ਜੀ ਬਾਬਾ ਸਿਵਾ ਸਿੰਘ ਜੀ ਨਿਹੰਗ ਸਿੰਘ ਜਥੇਬੰਦੀ ਨੇ ਮੋਰਚਾ ਲਾਇਆ ਹੋਇਆ ਇੱਥੇ ਜੋ ਕਿ ਇਹ ਸਾਡਾ ਪੜਾਵਾ ਜੀ ਜੀ ਇੱਥੇ ਸਾਡਾ ਸ਼ਰਧਾਈਆਂ ਦਾ ਪਹਿਰਾ ਵੀ ਨਾਲ ਚੱਲਦਾ ਜੀ ਜੀ ਤੇ ਇੱਥੇ ਆਪਾਂ ਜਿੰਨੀ ਸਾਰੀ ਮਾਰਕੀਟ ਆਣਾ ਭੋਲ ਦੇ ਥਲੜੀ ਜਿੰਨੀ ਮਾਰਕੀਟ ਆ ਸਾਰਿਆਂ ਨੂੰ ਇਹੋ ਹੀ ਹਦਾਇਤ ਦਿੱਤੀ ਹੋਈ ਆ ਵੀ ਭਾਈ ਦੀੜੀ ਸਿਗਟ ਦਾ ਇੱਥੇ ਸਾਡੇ ਲਾ ਕੇ ਕਿਸੇ ਨੇ ਸੇਵਨ ਨਹੀਂ ਕਰਨਾ ਤੇ ਦੂਜਾ ਇਹ ਆ ਵੀ ਇਹ ਨਾ ਪਹਿਲੇ ਇੱਥੇ ਬਾਥਰੂਮ ਕਰਦੇ ਸੀ ਐਸੇ ਏਰੀਆ ਦੇ ਵਿੱਚ ਹੀ ਇਹਨਾਂ ਨੂੰ ਇਹ ਵੀ ਸੁਆਵਾਂ ਵੀ ਇੱਥੇ ਬਾਥਰੂਮ ਨਹੀਂ ਕਰਨਾ ਗੰਦਗੀ ਨਹੀਂ ਫਲਾਉਣੀ ਇੱਥੇ ਊੜਾ ਸੁਟਣਾ ਦੂਰ ਜਾਣਾ ਇਹ ਸਾਡਾ ਬਜਨ ਮੰਨ ਕੇ ਹੁਣ ਸਾਨੂੰ ਦੱਸ ਦੇਣ ਹੋ ਗਿਆ ਤੇ ਇੱਥੇ ਸੁਧਾਰ ਕਰਨ ਦੇ ਵੀ ਇੱਥੇ ਸਾਡੇ ਲਾਗੇ ਕਹਿੰਦੇ ਬੀੜੀ ਤਮਾਕੂ ਨਹੀਂ ਲਾਉਣਾ ਤੇ ਇਹ ਵੀਰ ਸਾਡੇ ਲਾਗੇ ਆਂਡੇ ਵੇਚਣ ਡਿਆ ਇਹਨੂੰ ਵੀ ਅਲਰਟ ਕੀਤਾ ਵਾ ਵੀ ਪਈ ਆਪਣੇ ਕੰਮ ਤੋਂ ਬਾਅਦ ਆਇਆ ਸਾਡੇ ਲਾਗੇ ਸ਼ਰਾਬ ਬੀੜੀ ਦਾ ਸੇਵਨ ਨਹੀਂ ਕਰਨਾ ਜੇ ਕੀਤਾ ਤੇ ਫਿਰ ਪਾਈ ਆਪਾਂ ਤੈਨੂੰ ਵੀ ਮਤਲਬ ਪਹਿਲੇ ਤੇ ਪੰਜਾਬੀ ਨਾਲ ਸੁਧਾਰਨਦੇ ਆ ਤੇ ਫਿਰ ਤੈਨੂੰ ਨਿਹੰਗ ਸਿੰਘ ਫੌਜਾ ਵਾਂਗੂ ਸੁਧਾਰਾਂਗੇ ਇਹ ਹੁਣ ਆਂਡੇ ਵੇਚਣ ਡਿਆ ਵਾ ਇਥੇ ਇੱਕ ਭਈਆ ਆਂਡੇ ਲੈਣ ਆਇਆ ਤੇ ਫੌਜਾਂ ਆਪਣੀ ਗੱਡੀ ਦਾ ਇਸ਼ਨਾਨ ਕਰਾਉਂਦੀਆਂ ਅਸੀਂ ਉਹਨੂੰ ਕਿਹਾ ਵੀ ਪਾਈ ਇਥੇ ਬੀੜੀ ਨਹੀਂ ਪੀਣਾ ਤੇ ਬੀੜੀ ਪੀਣਾ ਮਨਾ ਉਹ ਬੀੜੀ ਸੁੱਟ ਕੇ ਦੇ ਹੱਥ ਜੋੜ ਕੇ ਕਹਿੰਦਾ ਬਾਬਾ ਜੀ ਮੇਰੇ ਕੋਲ ਗਲਤੀ ਹੋ ਗਈ ਐ ਅਈਆਂ ਨੂੰ ਕਿਹਾ ਵੀ ਤੂੰ ਆਪਣਾ ਕੰਮ ਕਰ ਸਾਨੂੰ ਆਪਣਾ ਕਰਨ ਦੇ ਇਹ ਪਿੱਜਾ ਰਾਹ ਗੀਰੇ ਇਥੋਂ ਦੀ ਨੰਗ ਦਾ ਜਾਣ ਡਿਆ ਇਹ ਮੈਨੂੰ ਹੋਵਿ ਜਣਾ ਕਹਿੰਦਾ ਕਹਿੰਦਾ ਬਾਬਾ ਜੀ ਇੱਧਰ ਆਓ ਮੈਂ ਕਿਹਾ ਹਾਂ ਜੀ ਕਹਿੰਦਾ ਤੁਹਾਨੂੰ ਕਿੰਨਾ ਚਿਰ ਹੋ ਇਥੇ ਆਇਆ ਨੂੰ ਮੈਂ ਕਿਹਾ 20 ਦਿਨ ਆਂਡੇ ਵਾਲੇ ਨੂੰ ਕਿੰਨਾ ਚਿਰ ਹੋਇਆ ਇਥੇ ਮੈਂ 20 ਸਾਲ ਕਹਿੰਦਾ ਤੁਸੀਂ ਡੱਕ ਲੋਗੇ ਕਹਿੰਦਾ ਤੁਸੀਂ ਡੱਕ ਲੋਗੇ ਨੂੰ ਬੀੜੀ ਪੀਣ ਤੋਂ ਮੈਂ ਕਿਹਾ ਯਾਰ ਬੀੜੀ ਪੀਣ ਤੋਂ ਤਾਂ ਆਪਾਂ ਡਕਣਾ ਡਕਣਾ ਨਾ ਤੇ 20 ਸਾਲਾਂ ਦੀ ਗੱਲ ਆ ਤੇ ਨਾ 20 ਦਿਨਾਂ ਦੀ ਗੱਲ ਆ ਮਸਲਾ ਬੀੜੀ ਪੀਣ ਦਾ ਹੋਰ ਮਸਲਾ ਕੋਈ ਨਹੀਂਗਾ ਜਿੱਥੇ ਨਿਹਾਨ ਸਿੰਘ ਫੌਜ ਦਾ ਤਾਰਾ ਹੋਊਗਾ ਉੱਥੇ ਜਗਤ ਜੂਠ ਬੱਜਰ ਕਰਾਹਟ ਵਾਲੇ ਬੰਦੇ ਨੂੰ ਆਪਾਂ ਡਕਾਂਗੇ ਡਕਾਂਗੇ ਭਾਵੇਂ ਸ਼ਾਨशाह ਜੀ ਹੋਣੀਗਾ ਇੰਨੀ ਗੱਲ ਕਰਦੇ ਆ ਕਰਦੇ ਆ ਇੱਥੇ ਸਾਡੀ ਤੂ ਤੂ ਮਾਮਾ ਹੋ ਗਈ ਆ ਤੇ ਫੌਜਾਂ ਨੇ ਇੱਕੋ ਹੀ ਚਪੇੜ ਮਾਰੀ ਆ ਮੀਡੀਆ ਦੇ ਵਿੱਚ ਖਲੋ ਕੇ ਕਹਿੰਨੇ ਆ ਇੱਕੋ ਹੀ ਚਪੇੜ ਇੱਕ ਚਪੇਰ ਮਾਰੀਆ ਦੋ ਲੋੜਨੀਆਂ ਖਾਂਦਾ ਥੰਮਣਾ ਵੱਜਾ ਵਾ ਤੇ ਭੱਜ ਕੇ ਜਾ ਕੇ ਜਲੇਬੀਆਂ ਵਾਲੇ ਨੰਬਰ ਵੜ ਗਿਆ ਵਾ ਆਹ ਸਾਹਮਣੇ ਜਲੇਬੀਆਂ ਵਾਲ ਦਾ ਖੋਖਾ ਜੀ ਦੂਜੀ ਚਪੇਰ ਨਹੀਂ ਉਹਨੂੰ ਮਾਰੀ ਆਹ ਡਾਂਗ ਮੇਰੇ ਕੋਲ ਆ ਸਿਰਫ ਪੋਲੀ ਜੀ ਮਾਰੀ ਆ ਤੇਰੀ ਦੀ ਤੇ ਦੌੜ ਗਿਆ ਵਾ ਆਹ ਵਾਕਿਆ ਆ ਜੇ ਹੋਰੀ ਨੂੰ ਮਾਦੇ ਨੂੰ ਕੁਛ ਨਹੀਂ ਜਿਆ ਫੌਜਾਂ ਨੇ ਹੁਣ ਜਾ ਕੇ ਪਤਾ ਲੱਗਾ ਵੀ ਉਹ ਹਸਪਤਾਲ ਦਾਖਲ ਹੋਇਆ ਤੇ ਕੋਈ ਗੱਲ ਨਹੀਂ ਜੋ ਪਰਮੇਸ਼ਰ ਕਰੂ ਚੜ੍ਹਦੀ ਕਲਾ ਹੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਿਰਪਾ ਕਰ ਨੂੰ ਸਾਨੂੰ ਬਲ ਬਖਸ਼ਣ ਇਹਨਾਂ ਦੇ ਨਾਲ ਹਾਂ ਨੂੰ ਮਤਲਬ ਜਠਾਗੇ ਇਹਨਾਂ ਦਾ ਜੋ ਵੀ ਕਰਨਗੇ ਉਹਦੇ ਨਾਲ ਸਾਡਾ ਜਿਆਦਾ ਕੋਈ ਜਾਤੀ ਵੈਰ ਨਹੀਂ ਉਹਦੇ ਨਾਲ ਸਾਡਾ ਕੋਈ ਕੋਈ ਵੈਰ ਵਿਰੋਧ ਵੀ ਨਹੀਂ ਸਾਡਾ ਸਿਰਫ ਉਹਦਾ ਇਹ ਮਸਕ ਦੀ ਕਹਿੰਦਾ ਤੂੰ ਕੌਣ ਲੈ ਨੂੰ ਡੱਕਣ ਵਾਲਾ ਤੂੰ ਕਹਿਣ ਤੋਂ ਅਸੀਂ ਫਰਲੇ ਵਾਲੀਆਂ ਫੌਜਾਂ ਆ ਨਿਹੰਗ ਸਿੰਘ ਫੌਜਾਂ ਆ ਸਾਡੇ ਨਾਲ ਤਾਂ ਫਰਜ ਨਹੀਂ ਬਣਦਾ ਦਾ ਗੱਲ ਕਰਦਾ ਦੁਕਾਨਦਾਰ ਸਾਡੇ ਲਾਗੇ ਆ ਦੁਕਾਨਦਾਰ ਗੱਲ ਕਰੇ ਜਿੰਨੂੰ ਅਸੀਂ ਡੱਕਿਆ ਉਹ ਸਾਡੇ ਨਾਲ ਗੱਲ ਕਰੇ ਇਹਦਾ ਨਹੀਂ ਫਰਜ ਬਣਦਾ ਤੂੰ ਇਹਨੇ ਫੌਜਾਂ ਨੂੰ ਕਿਹਾ ਵੀ ਤੂੰ ਕੌਣ ਨਾ ਡੱਕਣ ਵਾਲਾ ਫੌਜਾਂ ਗੱਦੀ ਦਾ ਇਸ਼ਨਾਨ ਕਰਾਉਂਦੀਆਂ ਸੀ ਕੰਮ ਕਰਸੇ ਲੱਗੇ ਆ ਸ਼ਸਤਰ ਜਿਹੜੇ ਸਾਡੇ ਆਸਨ ਤੇ ਪਏ ਆ ਮੈਂ ਨੂੰ ਕਹ ਮੈਂ ਕਿ ਦੋ ਮਿੰਟ ਖੜ ਜਾ ਹੁਣ ਇੱਥੇ ਜਾ ਹੀ ਨਾ ਇੱਥੇ ਖੜ ਗਿਆ ਵਾ ਮੈਂ ਆ ਡਾਂਗ ਰੱਖੀ ਹੱਥ ਮੋਢੇ ਤੇ ਮੈਂ ਕਿਹਾ ਹੁਣ ਬੋਲ ਵੇ ਤੂੰ ਕੌਣ ਆ ਨਾ ਮੈਨੂੰ ਪੁੱਛਣ ਆਲਾ ਬਸ ਇੰਨੀ ਗੱਲ ਗਈ ਉਹਨੇ ਮੇਰੀ ਡਾਂਗ ਵੜ ਲਈ ਗਾੜਿਓ ਮੈਂ ਕਿਹਾ ਭਾਈ ਡਾਂਗ ਛੱਡ ਦੇ ਚੰਗਾਰਾਂ ਹੂੰਗਾ ਜੀ ਕਹਿੰਦਾ ਨਹੀਂ ਛੱਡਣੀ ਫੌਜਾਂ ਨੇ ਕੋਈ ਵੀਰ ਰਾਤ ਚਾੜ ਕੇ ਮਾਰੀ ਆ ਦੋ ਵਾਰੀ ਥਾਮਣਾ ਵੱਜ ਗਿਆ ਮੁੜ ਕੇ ਉੱਠਣ ਦੀ ਜ਼ਰਤ ਨਹੀਂ ਪਈ ਫੇਰ ਮੈਂ ਪੁਲੀਜੀ ਵੇਟੂ ਮੇਰੇ ਮਾਰੀ ਆ ਉੱਠ ਕੇ ਜਾ ਕੇ ਜਲੇਬੀਆਂ ਆਏ ਭੱਜ ਕੇ ਵੜ ਗਿਆ ਵਾ ਉਹ ਸੋ ਇਥੇ ਆਈ ਆ ਵੀ ਬਾਬਾ ਜੀ ਕੀ ਗੱਲ ਹੋਈ ਆ ਅਸੀਂ ਦਸੀ ਆ ਕਹਿੰਦੇ ਠਾਣੇ ਆਜੋ ਅਸੀਂ ਠਾਣੇ ਗਏ ਆ ਉਹ ਕਹਿੰਦੇ ਬਾਬਾ ਜੀ ਉਹਦੇ ਹਸਪਤਾਲ ਚਲ ਗਏ ਆ ਅਸੀਂ ਕਹਾਂ ਕੋਈ ਗੱਲ ਨਹੀਂ ਫਿਰ ਜੋ ਪਰਮੇਸ਼ਰ ਕਰੂ ਵੇਖੀ ਜੇ ਉਹ ਵੀ ਠੀਕ ਬਾਕੀ ਸਾਡਾ ਕਿਹਨਾ ਕੋਈ ਵਿਰਾਦ ਨਹੀਂਗਾ ਨਾ ਹੀ ਬੀੜੀ ਇੱਕ ਡੱਕਦੇ ਆ ਫੈਕਟਰੀਆਂ ਵਾਲਿਆਂ ਨੂੰ ਨਾ ਸ਼ਰਾਬ ਵਾਲੇ ਠੇਕੇ ਡੱਕਦੇ ਆ ਸਿਰਫ ਜਿੰਨਾ ਸਾਡਾ ਏਰੀਆ ਬੈਰਾਣ ਆ ਅਸੀਂ ਉਥੇ ਇੱਕ ਡੱਕਾਂਗੇ ਆਪਣੇ ਏਰੀਆ ਦੇ ਸੀਮਤ ਰਹਿ ਕੇ ਭਾਈ ਚਾਰਕ ਸਾਂਝ ਦੇ ਤਾਂ ਖਤਮ ਹੋਊਗੀ ਨਾ ਵੀ ਜਾਂ ਹੀ ਕੇ ਦੇ ਖਿਲਾਫ ਬੋਲਾਂਗੇ ਜਾਹੀਂ ਕਿ ਇਹਦਾ ਵਿਰੋਧ ਕਰਾਂਗੇ ਜਾਹੀਂ ਕਿ ਇਹਨੂੰ ਕੋਈ ਪ੍ਰਦੀਸ਼ਦਾਵਲੀ ਬੋਲਾਂਗੇ ਅਸੀਂ ਤਾਂ ਕਿਸੇ ਨੂੰ ਕਦੀ ਕਦੀ ਮਾਰਾ ਸ਼ਬਦ ਵੀ ਨਹੀਂ ਬੋਲਦੇ ਆਪਣੀ ਮੌਜ ਦੇ ਵਿੱਚ ਰਹਿਦਾ ਘੋੜੇ ਵੱਜਿਆ ਫੌਜਾਂ ਦੇ ਪੜਾ ਲੱਗਾ ਵਾ ਨਿਹੰਗ ਸਿੰਘ ਫੌਜਾਂ ਦਾ ਰਾਜਸਾਜ ਖੜਿਆ ਵਾ ਇੱਥੇ ਡੰਡੇ ਕੁੰਡੇ ਖੜਕਦੇ ਆ ਫੌਜਾਂ ਦੇ ਆਪਣੀ ਮੌਜ ਚ ਜੀਦਾ ਵਾ ਕੇ ਇਹਨੂੰ ਅਸੀਂ ਕੁਛ ਨਹੀਂ ਕਹਿੰਦੇ ਆਪਾਂ ਬਿਲਕੁਲ ਅਲਰਟ ਕੀਤਾ ਵਾ ਹਾਈ ਅਲਰਟ ਜੀ ਵੀ ਸਾਡੇ ਏਰੀਆ 'ਚ ਕਿਸੇ ਨੇ ਬੀੜੀ ਤਮਾਕੂ ਪੀਣ ਦੀ ਜ਼ੁਰਤ ਕੀਤੀ ਤਾਂ ਉਹ ਆਪਣੇ ਆਪ ਦਾ ਆਪ ਉਸਾਰੇ ਇਦਾਂ ਹੀ ਵੀ ਰਾਤ ਨੂੰ ਇਹ ਕਿਤੇ ਆਪਣੇ ਉਧਰੋਂ ਆਉਣ ਦੇ ਚ ਬਾਲ ਕਟਿੰਗ ਕਰਕੇ ਨੀਰਜ ਪਰਮਾਉਣੀ ਉਥੇ ਨਿਹੰਗਾਂ ਗਏ ਕਿਤੇ ਨਿਹੰਗਾਂ ਦੇ ਨਾਲ ਇਹਨਾਂ ਦੀ ਕੋਈ ਦੂਦੂ ਮੈਮ ਹੋ ਗਈ ਆਪਸੇ ਦੇ ਵਿੱਚ ਉਹਨਾਂ ਦੇ ਵਿੱਚ ਕੋਈ ਕੁੱਟਮਾਰ ਵੀ ਹੋ ਜਾਣ ਦੋਵਾਂ ਦੀ ਨਿਹੰਗ ਦੀ ਤੇ ਇਹਨਾਂ ਦੀ ਉਹ ਨਿਹੰਗ ਦੇ ਉਹ ਦੋ ਜਾਣੇ ਸੀ ਪਿਓ ਪੁੱਤ ਸੀਗੇ ਇਹਨਾਂ ਦੇ ਨਾ ਸੈੱਟ ਸਟ ਲਾਤੀ ਤੇ ਰਾਤ ਨੂੰ ਦਾਖਲ ਕਰਾਤਾ ਹੈ ਹਸਪੀਟਲ ਤੇ ਇਹ ਹਸਪੀਟਲ ਦੇ ਵਿੱਚ ਆਪਾਂ ਰਾਤੀ ਆਏ ਸੀਗੇ ਤੇ ਡਾਕਟਰ ਨੇ ਇਹਨਾਂ ਨੂੰ ਅਨਫਿਟ ਕਰਾ ਦਿੱਤਾ ਤੇ ਐਮਐਲਆਰ ਸਾਡੇ ਕੋ ਆ ਗਈ ਆ ਤੇ ਹੁਣ ਅਸੀਂ ਆਏ ਆ ਇਹਨਾਂ ਦੇ ਬਿਆਨ ਅਸਰ ਕਰਨ ਵਾਸਤੇ ਤੇ ਡਾਕਟਰ ਸਾਹਿਬ ਫਿੱਟ ਲਿਖਤਾ ਉਹਨਾਂ ਦੇ ਫਿੱਟ ਲਿਖ ਕੇ ਤੇ ਇਹਨਾਂ ਦੇ ਹੁਣ ਬਿਆਨ ਅਸਰ ਕਰਕੇ ਤੇ ਮਕਦਮਾ ਦਰਜ ਕਰਨ ਲੱਗੇ ਆਂ ਝੰਗ ਦੇ ਪਰ ਖਿਲਾਫ ਜੋ ਵੀ ਜੋ ਵੀ ਬਿਆਨ ਦੇ ਉੱਤੇ ਜੋ ਵੀ ਕਾਰਵਾਈ ਹੋਗੀ ਆਪਾਂ ਕਰ ਲੱਗੇ ਆਂ ਜੇ ਉਹ ਜਿਹੜੀ ਸਟਾਹ ਜਿਹਦੀਆਂ ਦੇ ਕਲੀਅਰ ਕਰਕੇ ਡਾਕਟਰ ਦੱਸਣਗੇ ਉਹਦੇ ਮੁਤਾਬਕ ਕਾਰਵਾਈ ਹੋਗੀ